ਹੋ, ਤੁਸੀਂ ਇੱਕ ਵਾਰ ਫਿਰ ਤੋਂ ਜੁੜ ਗਏ ਹੋ ਸਾਡੇ ਚੈਨਲ ਤੀਰਥ ਵਰਲਡ ਦੇ ਨਾਲ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਮਿੱਤਰ ਸੱਜਣ ਥੋੜ੍ਹੇ ਤੋਂ ਥੋੜ੍ਹਾ ਤੇ ਬਹੁਤੇ ਤੋਂ ਬਹੁਤਾ ਸਾਡੇ ਚੈਨਲ ਤੇ ਆਉਂਦੇ ਨੇ ਜਾਂ ਸਾਡੇ ਚੈਨਲ ਰਾਹੀਂ ਕੁਝ ਸਿੱਖਦੇ ਨੇ ਜਾਂ ਆਪਣੇ ਵਿਚਾਰ ਦਿੰਦੇ ਨੇ, ਉਹਨਾਂ ਸਾਰਿਆਂ ਦਾ ਧੰਨਵਾਦ। ਕਿਉਂਕਿ ਚੰਗੀ ਗੱਲ ਕਿਸੇ ਕਿਸੇ ਦੇ ਪੱਲੇ ਪੈਂਦੀ ਆ ਤੇ ਮਾੜੇ ਪਾਸੇ ਜਾਂ ਮਾੜੀ ਸਾਈਡ ਲਈ ਲੋਕ ਬਹੁਤ ਜਲਦੀ ਅਟਰੈਕਟਿਵ ਹੁੰਦੇ ਨੇ। ਹੁਣ ਕਈ ਇਹ ਵੀ ਸੋਚਦੇ ਨੇ ਜਾਂ ਕਹਿੰਦੇ ਵੀ ਨੇ ਕਿ ਵੀਡੀਓ ਬਣਾ ਬਣਾ ਪਾਈ ਜਾਂਦੇ ਹੋ, ਤੁਹਾਡੇ ਬਹੁਤੇ ਵਿਊ ਨਹੀਂ ਆਉਂਦੇ, ਨਾ ਤੁਹਾਨੂੰ ਬਹੁਤਾ ਕੋਈ ਦੇਖਦਾ। ਤਾਂ ਉਹਨਾਂ ਸਾਰਿਆਂ ਲਈ ਮੇਰਾ ਇੱਕੋ ਹੀ ਜਵਾਬ ਹੁੰਦਾ ਕਿ ਜੋ ਚੰਗਾ ਹੁੰਦਾ ਨਾ, ਉਸ ਤੋਂ ਲੋਕ ਬਹੁਤ ਦੂਰ ਹੁੰਦੇ ਨੇ ਤੇ ਮਾੜੇ ਦੇ ਲੋਕ ਬਹੁਤ ਜ਼ਿਆਦਾ ਕਰੀਬ ਹੁੰਦੇ ਨੇ। ਸੋ ਹਰ ਵਿਸ਼ੇ ਤੇ, ਹਰ ਟੌਪਿਕ ਤੇ, ਹਰ ਇੱਕ ਸੰਦਰਭ ਤੇ ਗੱਲਾਂ ਕਰਦੇ ਹਾਂ। ਅੱਜ ਸਾਡਾ ਵਿਸ਼ਾ ਇੱਦਾਂ ਦਾ ਕਿ ਹੁਣ ਬੱਚਿਆਂ ਦੇ ਪੇਪਰ ਹੋ ਗਏ, ਕੱਲ੍ਹ ਇਕੱਤੀ ਮਾਰਚ ਹੈ। ਪਹਿਲਾਂ ਉਹ ਸਮਾਂ ਹੁੰਦਾ ਸੀ ਜਦੋਂ ਰਿਜ਼ਲਟ ਇਕੱਤੀ ਮਾਰਚ ਨੂੰ ਆਉਂਦੇ ਸੀ। ਸਰਕਾਰੀ ਸਕੂਲਾਂ ਦੇ ਵਿੱਚ ਮੇਲਿਆਂ ਵਰਗਾ ਮਾਹੌਲ ਹੁੰਦਾ ਸੀ ਤੇ ਅਸੀਂ ਡੇਕਾਂ ਤੋਂ ਫੁੱਲ ਤੋੜ ਕੇ, ਉਹ ਚਿੱਟੇ ਚਿੱਟੇ ਫੁੱਲ ਲੱਗਦੇ ਸੀ ਡੇਕਾਂ ਕਿੱਕਰਾਂ, ਉਹ ਫੁੱਲ ਤੋੜ ਕੇ ਲਿਜਾਣੇ, ਉਹ ਉੱਥੇ ਸਕੂਲ ਦੇ ਸਟਾਫ ਦੇ ਉੱਪਰ ਸਿੱਟਣੇ। ਜਦੋਂ ਸਾਨੂੰ ਪਤਾ ਲੱਗਦਾ ਸੀ ਸਾਡੇ ਰਿਜ਼ਲਟ ਦਾ ਕਿ ਅਸੀਂ ਪਾਸ ਹੋ ਗਏ ਜਾਂ ਸਾਡਾ ਰਿਜ਼ਲਟ ਆ ਗਿਆ ਜਾਂ ਅਸੀਂ ਪਾਸ ਹੋਏ ਹਾਂ ਜਾਂ ਫੇਲ ਹੋਏ ਹਾਂ, ਉਹਦੀ ਇੱਕ ਅਲੱਗ ਜਿਹੀ ਖੁਸ਼ੀ ਹੁੰਦੀ ਸੀ। ਪਰ ਹੁਣ ਸਮਾਂ ਇੱਦਾਂ ਦਾ ਆ ਗਿਆ ਕਿ ਇਕੱਤੀ ਮਾਰਚ ਦੀ ਬਜਾਏ ਰਿਜ਼ਲਟ ਜੋ ਅੱਗੇ ਪਿੱਛੇ ਆਉਣ ਲੱਗ ਗਏ, ਕਈ ਵਾਰ ਪੱਚੀ ਤਰੀਕ ਨੂੰ ਕੱਢ ਦਿੰਦੇ ਨੇ, ਕਈ ਵਾਰ ਛੱਬੀ ਨੂੰ। ਪਰ ਮੇਰੇ ਖਿਆਲ ਨਾਲ ਹਜੇ ਹੋ ਸਕਦਾ ਕਿਸੇ ਕੁ ਸਰਕਾਰੀ ਸਕੂਲਾਂ ਵਿੱਚ ਰਿਜ਼ਲਟ ਅਜੇ ਵੀ ਇਕੱਤੀ ਮਾਰਚ ਨੂੰ ਆਉਂਦਾ ਹੋਵੇ। ਸੋ ਜਿਹੜੇ ਵਿਸ਼ੇ ਨੇ, ਉਹ ਸਾਡੇ ਵਿਸ਼ਾ ਕੀ ਆ? ਵਿਸ਼ਾ ਸਾਡਾ ਅੱਜ ਦਾ ਪੰਜਾਬ ਸਕੂਲ ਸਿੱਖਿਆ ਬੋਰਡ ਤੇ C B S E board ਜੋ ਸੈਂਟਰ ਵੱਲੋਂ ਸਾਡੇ ਪੰਜਾਬ ਦੇ ਵਿੱਚ ਸਕੂਲ ਲਾਏ ਗਏ। ਹੁਣ ਅੱਜ ਮੈਂ ਇੱਕ ਘਟਨਾ ਤੁਹਾਡੇ ਨਾਲ ਸਾਂਝੀ ਕਰਦਾ।
ਕਿ ਸਕੂਲ ਦੇ ਵਿੱਚ ਰਿਜ਼ਲਟ ਆਉਂਦਾ, ਹਰ ਚੀਜ਼ ਸਕੂਲ ਦੇ ਵਿੱਚ ਪੜ੍ਹਾਈ ਜਾਂਦੀ ਆ, ਫੀਸਾਂ ਵੀ ਸਕੂਲ ਦੇ ਵਿੱਚ ਲਈਆਂ ਜਾਂਦੀਆਂ ਨੇ, ਤੇ ਜਦੋਂ ਕਿਤਾਬਾਂ ਲੈਣ ਦਾ ਵਕਤ ਆਉਂਦਾ ਤਾਂ ਇਹ ਸਕੂਲ ਵੱਲੋਂ, C B S E board ਦੇ ਸਕੂਲ ਵੱਲੋਂ ਜੋ ਏਜੰਟ ਮੂਹਰੇ ਲਾਏ ਹੁੰਦੇ ਨੇ, ਹੁਣ ਇਹ ਨਹੀਂ ਪਤਾ ਵੀ ਉਹਨਾਂ ਨਾਲ ਇਹਨਾਂ ਦਾ ਕੀ ਲੈਣ ਦੇਣ ਹੁੰਦਾ, ਇਹ ਕਿਤਾਬਾਂ ਲੈਣ ਉਹਨਾਂ ਏਜੰਟਾਂ ਕੋਲ ਭੇਜਦੇ ਨੇ ਕਿ ਭਾਈ ਤੁਸੀਂ ਉੱਥੋਂ ਕਿਤਾਬਾਂ ਲਿਓ। ਉਹਨਾਂ ਨੇ ਮੂਹਰੇ ਲਿਆ ਹੋਇਆ ਸਿਸਟਮ ਕੋਈ ਕਿ ਭਾਈ ਇਹ ਸਕੂਲ ਦੀ ਜੋ ਕਿਤਾਬਾਂ ਦਾ ਸਿਸਟਮ ਆ ਉਹ ਸਾਡੇ ਕੋਲ। ਹੁਣ ਇੱਥੋਂ ਲੁੱਟ ਖੋਹੀ ਕਿਵੇਂ ਹੁੰਦੀ ਹੈ? ਜੋ ਪਿੱਛਿਓਂ ਇੱਕ ਬੁੱਕ ਦਾ ਮੁੱਲ ਸੱਠ ਰੁਪਈਏ ਜਾਂ ਪੈਂਹਠ ਰੁਪਈਏ ਜਾਂ ਸੱਤਰ ਰੁਪਈਏ ਹੁੰਦਾ, ਉਹ ਬੁੱਕ ਜਦੋਂ ਦਿੱਲੀਓਂ ਤੁਰਦੀ ਆ, ਹੁਣ ਤੁਸੀਂ ਇੱਥੇ ਲਾ ਲਓ ਵੀ ਉਹ ਹਰੇਕ ਸਟੇਟ 'ਚ ਜਾਂ ਟੈਕਸ ਦੇ ਕੇ ਆਉਂਦੀ ਆ ਜਾਂ ਫਿਰ ਇੱਥੇ ਆ ਕੇ ਜੋ ਸਾਡੇ ਨਾਲ ਉਹ ਜ਼ਿਆਦਾ ਪੈਸੇ ਵਸੂਲਦੇ ਨੇ, ਠੱਗੀ ਮਾਰਦੇ। ਉੱਥੋਂ ਪੈਂਹਠ ਸੱਤਰ ਰੁਪਏ 'ਚ ਤੁਰੀ ਕਿਤਾਬ ਇੱਥੇ ਆ ਕੇ ਚਾਰ ਸੌ ਸੱਤਰ, ਚਾਰ ਸੌ ਅੱਸੀ, ਚਾਰ ਸੌ ਨੱਬੇ, ਪੰਜ ਸੌ ਵੀ ਟੱਪ ਜਾਂਦੀ ਆ। ਹੁਣ ਜਿਸ ਸਕੂਲ ਵਿੱਚ ਬੱਚੇ ਪੜ੍ਹਦੇ ਨੇ, ਚਾਹੇ ਉਹ C B S E board ਦੇ ਨੇ, ਤਾਂ ਫਿਰ ਇੱਥੇ ਇੱਕ ਮੇਰੀ ਅਪੀਲ ਹੈ ਸੀ ਬੀ ਐਸ ਸਕੂਲ ਵਾਲਿਆਂ ਨੂੰ ਕਿ ਤੁਸੀਂ ਇਹ ਕਿਤਾਬਾਂ ਦਾ ਸਿਸਟਮ ਭਾਈ ਆਪਣੇ ਸਕੂਲ ਵਿੱਚ ਹੀ ਕਰੋ। ਮੇਰੇ ਏਰੀਏ ਦਾ ਸਕੂਲ ਆ, ਲੁਧਿਆਣੇ ਦਾ, ਸਾਹਨੇਵਾਲ ਦੇ ਕੋਲ ਸਕੂਲ ਆ। ਆਪਾਂ ਚਲੋ ਸਕੂਲ ਦਾ ਨਾਂ ਨਹੀਂ ਲੈਣਾ ਕਿਉਂਕਿ ਅਗਲੇ ਦਾ ਆਪਦਾ ਵੀ ਸਟੇਟਸ ਹੁੰਦਾ। ਆਪਾਂ ਇਹ ਦੱਸ ਦਿੰਦੇ ਹਾਂ ਕਿ ਉਹ ਸਕੂਲ ਟਿੱਬੇ ਪੁਲ ਦੇ ਨੇੜੇ ਤੇੜੇ ਆ। ਪਰ ਗੱਲ ਇਹ ਆ ਕਿ ਜਦੋਂ ਤੁਸੀਂ ਹਰ ਇੱਕ ਚੀਜ਼ ਸਕੂਲ ਦੇ ਵਿੱਚ ਐਡਜਸਟਮੈਂਟ ਕਰਦੇ ਹੋ ਤਾਂ ਫਿਰ ਕਿਤਾਬਾਂ ਲੈਣ ਜਾਂ ਨੋਟਬੁੱਕਸ ਲੈਣ ਸਾਨੂੰ ਉਹਨਾਂ ਏਜੰਟਾਂ ਕੋਲ ਕਿਉਂ ਜਾਣਾ ਪੈਂਦਾ? ਇੱਕ ਤਾਂ ਇਹਨਾਂ ਕਿਤਾਬਾਂ ਦੇ ਮੁੱਲ ਉਹ ਆਪਣੇ ਦੁਆਰਾ ਤੈਅ ਕਰਦੇ ਨੇ ਕਿਉਂਕਿ ਮੂਹਰੇ ਏਜੰਸੀਆਂ ਲੈਂਦੇ ਨੇ। ਸਭ ਤੋਂ ਵੱਡੀ ਕਰਪਸ਼ਨ ਪੜ੍ਹਾਈ ਦੇ ਵਿੱਚ ਹੋ ਰਹੀ ਹੈ, ਸਭ ਤੋਂ ਵੱਡੀ ਲੁੱਟ ਪੜ੍ਹਾਈ ਦੇ ਵਿੱਚ ਹੋ ਰਹੀ ਹੈ, ਸਭ ਤੋਂ ਵੱਡਾ ਭ੍ਰਿਸ਼ਟਾਚਾਰ ਪੜ੍ਹਾਈ ਦੇ ਵਿੱਚ ਹੋ ਰਿਹਾ। ਸਿੱਖਿਆ ਇੱਕ ਫ੍ਰੀ ਸੇਵਾ ਸੀ ਜਿਸ ਨੂੰ ਇਹਨਾਂ ਲੋਕਾਂ ਨੇ ਪੈਸਿਆਂ ਦੀ ਖੇਡ ਬਣਾ ਲਿਆ। ਹੁਣ ਉਹ ਪੈਸਿਆਂ ਦੀ ਖੇਡ ਕਿਵੇਂ ਬਣੀ? ਸਾਡੇ ਪੰਜਾਬ ਦੇ ਵਿੱਚ।
ਪੰਜਾਬ ਸਕੂਲ ਸਿੱਖਿਆ ਬੋਰਡ ਖਤਮ ਹੋ ਗਏ, ਉਹਦੀ ਜਗ੍ਹਾ ਤੇ C B S E board ਆਏ। ਪਹਿਲਾਂ ਜੋ ਪੰਜਾਬ ਦੇ ਸਕੂਲਾਂ ਦਾ ਕੰਟੈਕਟ ਮੋਹਾਲੀ ਸਿੱਖਿਆ ਬੋਰਡ ਨਾਲ ਹੁੰਦਾ ਸੀ, ਅੱਜ ਉਹ C B S E board ਆਉਣ ਨਾਲ ਕਨੈਕਟ ਸਿੱਧਾ ਸੈਂਟਰ ਨਾਲ ਹੋ ਗਿਆ। ਬੇਲੋੜੀਆਂ ਫੀਸਾਂ, ਬੇਲੋੜੇ ਫੰਡ, ਹਰ ਸਾਲ ਐਡਮਿਸ਼ਨ ਫੀਸਾਂ ਆਪਣੀਆਂ ਮਨਮਰਜ਼ੀਆਂ ਕਰਦੇ ਨੇ। ਪਰ ਮੇਰੀ ਸਾਰਿਆਂ ਨੂੰ ਇੱਕ ਅਪੀਲ ਹੈ ਕਿ ਦੇਖੋ, ਪਹਿਲਾਂ ਹੁੰਦਾ ਸੀ ਕਿ ਸਰਕਾਰੀ ਸਕੂਲਾਂ ਦਾ ਪੱਧਰ ਇਹੋ ਜਿਹਾ ਨਹੀਂ ਸੀ, ਕਿਉਂਕਿ ਉਸ ਟਾਈਮ ਸਰਕਾਰੀ ਸਕੂਲਾਂ ਦੇ ਵਿੱਚ ਹਰ ਇੱਕ ਦਾ ਬੱਚਾ ਪੜ੍ਹਦਾ ਸੀ, ਚਾਹੇ ਉਹ ਅਮੀਰ ਸੀ, ਚਾਹੇ ਉਹ ਗਰੀਬ ਸੀ, ਚਾਹੇ ਉਹ ਵੱਡਾ ਸੀ, ਚਾਹੇ ਉਹ ਛੋਟਾ ਸੀ। ਪਰ ਅੱਜ ਅਫਸੋਸ ਦੀ ਗੱਲ ਹੈ, ਬੜੀ ਦੁੱਖ ਦੀ ਗੱਲ ਹੈ ਕਿ ਸਾਡੇ ਪੰਜਾਬੀਆਂ ਦੇ ਬੱਚੇ ਬਹੁਤਾਂਤ C B S E ਬੋਰਡਾਂ ਵਿੱਚ ਚਲੇ ਗਏ ਤੇ ਪੰਜਾਬ ਸਕੂਲ ਦੇ ਸਰਕਾਰੀ ਸਕੂਲਾਂ ਵਿੱਚ ਉੱਤਰੀ ਭਾਰਤ ਦੇ ਜੋ ਬੱਚੇ ਨੇ, ਭਾਰਤੀ ਪ੍ਰਵਾਸੀਆਂ ਦੇ, ਉੱਤਰੀ ਭਾਰਤੀ ਪ੍ਰਵਾਸੀਆਂ ਦੇ, ਪ੍ਰਵਾਸੀ ਮਜ਼ਦੂਰਾਂ ਦੇ, ਜੋ ਯੂਪੀ ਬਿਹਾਰ ਤੋਂ ਆ ਕੇ ਸਾਡੇ ਇੱਥੇ ਕੰਮ ਕਾਜ ਕਰ ਰਹੇ ਨੇ, ਉਹਨਾਂ ਦੇ ਬੱਚੇ ਉਹ ਫ੍ਰੀ ਸਿੱਖਿਆ ਲੈ ਰਹੇ ਨੇ। ਪਰ ਅਸੀਂ ਆਪਣੇ ਸਟੇਟਸ ਲਈ, ਆਪਣੇ ਰੁਤਬੇ ਲਈ, ਆਪਣੇ ਆਪ ਨੂੰ ਵੱਡਾ ਕਰਨ ਲਈ, ਆਪਣੇ ਆਪ ਨੂੰ ਵੱਡਾ ਦਰਸਾਉਣ ਲਈ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਤੋਂ ਕੱਢ ਕੇ C B S E board ਦੇ ਵਿੱਚ ਭਰਤੀ ਕਰਵਾਤਾ। ਹੁਣ ਹਰ ਸਾਲ ਫੀਸਾਂ ਦੇ ਵਿੱਚ ਵਾਧਾ ਕੀਤਾ ਜਾਂਦਾ, ਹਰ ਸਾਲ ਕੋਈ ਟੈਕਸ ਜਾਂ ਕੁਛ ਹੋਰ ਲਿਆ ਜਾਂਦਾ, ਬਹੁਤਾਂਤ ਲੁੱਟਮਾਰੀ ਹੋ ਰਹੀ ਹੈ। ਸਭ ਤੋਂ ਜ਼ਿਆਦਾ ਅਗਰ ਕਰਪਸ਼ਨ ਗਿਣੀ ਜਾਵੇ ਤਾਂ ਪੜ੍ਹਾਈ ਦੇ ਵਿੱਚ। ਸਾਊਥ ਇੰਡੀਅਨ ਦੀਆਂ ਫਿਲਮ ਸੀ ਇੱਕ, ਉਹਦੇ ਵਿੱਚ ਥੋੜ੍ਹੀ ਜਿਹੀ ਇੱਥੇ ਮੈਂ ਜ਼ਿਕਰ ਕਰਦਾ, ਇੱਕ ਵਿਲਨ ਹੁੰਦਾ, ਉਹਦੇ ਕਾਫੀ ਨਾਮਵਰ ਵਿਲਨ ਹੁੰਦਾ। ਉਹ ਕਹਿੰਦਾ ਕਿ ਮੈਨੂੰ ਪਤਾ ਲੱਗਿਆ ਕਿ ਅਗਰ ਤੁਸੀਂ ਪੈਸਾ ਕਮਾਉਣਾ ਤਾਂ ਐਜੂਕੇਸ਼ਨ ਤੋਂ ਜ਼ਿਆਦਾ ਪੈਸਾ ਕਿਤੇ ਨਹੀਂ ਕਮਾਇਆ ਜਾ ਸਕਦਾ। ਫਿਰ ਉਹ ਉੱਪਰ ਤੱਕ ਪੈਸਾ ਪੂਸਾ ਝੋਕ ਕੇ ਆਪਣਾ ਕਾਲਜ ਖੋਲ੍ਹ ਲੈਂਦਾ, ਉਹਦੇ ਵਿੱਚ ਆਪਣੇ ਟੀਚਰ ਰੱਖਦਾ, ਕਾਫੀ ਉੱਥੋਂ ਉਹ ਪੈਸਾ ਬਣਾਉਂਦਾ।
ਸਿਰਫ ਇੱਥੇ ਦੱਸਣ ਦੇ ਇਹੀ ਕਾਰਨ ਹੈ ਕਿ ਪੜ੍ਹਾਈ ਨੂੰ ਪੜ੍ਹਾਈ ਵਾਂਗੂ ਨਹੀਂ, ਪੜ੍ਹਾਈ ਨੂੰ ਵਪਾਰ ਬਣਾਇਆ, ਪੜ੍ਹਾਈ ਨੂੰ ਵਪਾਰ ਬਣਾ ਲਿਆ। ਜੋ ਪੜ੍ਹਾਈ ਫ੍ਰੀ ਹੋਣੀ ਚਾਹੀਦੀ ਸੀ, ਸਾਡੀ ਸਿੱਖਿਆ ਪ੍ਰਣਾਲੀ ਫ੍ਰੀ ਹੋਣੀ ਚਾਹੀਦੀ ਸੀ, ਸਾਡਾ ਐਜੂਕੇਸ਼ਨ ਲੈਵਲ ਫ੍ਰੀ ਹੋਣਾ ਚਾਹੀਦਾ ਸੀ, ਉਹ ਅੱਜ ਪੈਸੇ ਦੀ ਹੋੜ ਵਿੱਚ ਬਣ ਕੇ ਰਹਿ ਗਿਆ ਤੇ ਸਿਰਫ ਪੈਸੇ ਲਈ ਸਕੂਲ ਕਾਲਜ ਦੀਆਂ ਪੜ੍ਹਾਈਆਂ ਰਹਿ ਗਈਆਂ। ਪਰ ਇੱਕ ਗੱਲ ਇਹ ਵੀ ਹੈ ਕਿ ਹੁਣ ਜੋ ਸਰਕਾਰੀ ਸਕੂਲਾਂ ਦਾ ਲੈਵਲ ਸੀ ਨਾ, ਉਹ ਬੜਾ ਵਧੀਆ ਹੋ ਗਿਆ, ਸਖਤਾਈ ਵੀ ਹੋ ਗਈ, ਵਧੀਆ ਟੀਚਰ ਵੀ ਆ ਗਏ, ਵਧੀਆ ਪੜ੍ਹਾਈ ਵੀ ਹੋਣ ਲੱਗੀ ਤੇ ਵਧੀਆ ਅਦਾਰਿਆਂ ਤੇ ਸਾਡੇ ਬੱਚੇ ਜਾ ਵੀ ਰਹੇ। ਤੁਸੀਂ ਪੁਰਾਣਾ ਇਤਿਹਾਸ ਖੋਲ੍ਹ ਕੇ ਦੇਖੋ ਕਿ ਜੋ ਵੀ ਵੱਡੇ ਵੱਡੇ ਅਫਸਰ ਬਣੇ ਨੇ, ਉਹ ਸਰਕਾਰੀ ਸਕੂਲਾਂ ਤੋਂ ਹੀ ਪੜ੍ਹ ਕੇ ਬਣੇ। ਅਗਰ ਤੁਹਾਡੇ ਵਿੱਚ ਪੜ੍ਹਨ ਦੀ ਰੁਚੀ ਹੈ ਜਾਂ ਤੁਹਾਡੇ ਬੱਚਿਆਂ ਦੇ ਵਿੱਚ ਪੜ੍ਹਨ ਦੀ ਰੁਚੀ ਹੈ, ਉਹ ਸਰਕਾਰੀ ਸਕੂਲਾਂ ਵਿੱਚ ਪੜ੍ਹ ਕੇ ਵੀ ਆਪਣੇ ਉੱਚੇ ਅਹੁਦਿਆਂ ਨੂੰ ਪਾ ਲੈਣਗੇ। ਅਗਰ ਤੁਹਾਡੇ ਬੱਚੇ ਦੇ ਵਿੱਚ ਪੜ੍ਹਨ ਦੀ ਰੁਚੀ ਨਹੀਂ, ਉਹਨੂੰ ਤੁਸੀਂ C B S E ਛੱਡੋ, ਬਾਹਰਲੇ ਮੁਲਕਾਂ 'ਚ ਪੈਸਾ ਲਾ ਕੇ ਭੇਜ ਦਿਓ, ਉੱਥੇ ਵੀ ਉਹੀ ਹਾਲ ਹੋਊਗਾ। ਪਰ ਅੱਜ ਅਫਸੋਸ ਦੀ ਗੱਲ ਹੈ, ਅਸੀਂ ਆਪਣਿਆਂ ਤੇ ਭਰੋਸਾ ਨਹੀਂ ਕੀਤਾ, ਬਾਹਰਲਿਆਂ ਨੂੰ ਬੜੀ ਅਹਿਮੀਅਤ ਦਿੱਤੀ ਅਹਿਮੀਅਤ ਦਿੱਤੀ, ਜਿਸ ਕਰਕੇ ਸਾਡੇ ਆਪਣੇ ਸਰਕਾਰੀ ਸਕੂਲ ਸਾਡੇ ਕੋਲੋਂ ਦੂਰ ਹੋ ਗਏ। ਪਰ ਉਹ ਪ੍ਰਵਾਸੀ ਮਜ਼ਦੂਰਾਂ ਨੇ ਉਹਨਾਂ ਤੇ ਵਿਸ਼ਵਾਸ ਦਿਖਾਇਆ, ਉਹਨਾਂ ਨੇ ਆਪਣੇ ਬੱਚੇ ਭਰਤੀ ਕਰਵਾ ਦਿੱਤੇ, ਕਿਉਂਕਿ ਉਹਨੂੰ ਪਤਾ ਪੰਜਾਬ ਦੇ ਵਿੱਚ ਸਰਕਾਰੀ ਸਕੂਲਾਂ 'ਚ ਪੜ੍ਹਾਈ ਫ੍ਰੀ ਹੈ। ਸਭ ਤੋਂ ਵੱਡਾ ਹੁੰਦਾ ਐਜੂਕੇਸ਼ਨ। ਅਗਰ ਤੁਹਾਡੇ ਕੋਲ ਚੰਗੀ ਐਜੂਕੇਸ਼ਨ ਆ ਨਾ, ਤਾਂ ਤੁਹਾਡੇ ਬੱਚੇ ਕਿਸੇ ਵੀ ਅਹੁਦੇ ਨੂੰ ਪਾਉਣ ਦੀ ਹਿੰਮਤ ਰੱਖਦੇ। ਤੇ ਹੁਣ ਸਰਕਾਰੀ ਸਕੂਲਾਂ ਵਿੱਚ ਚੰਗੀ ਐਜੂਕੇਸ਼ਨ ਵੀ ਹੈ। ਕਿਉਂ ਅਸੀਂ C B S E board ਦੇ ਵਿੱਚ ਦਿਲਚਸਪੀ ਦਿਖਾਈ? ਇੱਕ ਸਾਡੇ ਵਿੱਚ ਨਾ ਮਾਨਸਿਕਤਾ ਐਸੀ ਫਿੱਟ ਹੋ ਗਈ ਕਿ C B S E ਸਕੂਲਾਂ ਵਿੱਚ ਪੜ੍ਹਾਈ ਬਹੁਤ ਵਧੀਆ। ਨਾ ਚਾਹੁੰਦੇ ਹੋਏ ਵੀ ਅਸੀਂ ਬੱਚੇ ਧੱਕ ਰਹੇ ਹਾਂ ਦੇਖੋ ਦੇਖ, ਕਿਉਂਕਿ ਸਾਨੂੰ ਇਹ ਹੁੰਦਾ ਕਿ ਸਾਡਾ ਸਟੇਟਸ, ਸਾਡਾ ਰੁਤਬਾ ਬਹੁਤ ਵੱਡਾ ਰਹੇ ਕਿ ਸਾਡੇ ਬੱਚੇ C B S E ਸਕੂਲਾਂ ਵਿੱਚ ਪੜ੍ਹਦੇ ਨੇ। ਇੱਕ ਹੋਰ ਗੱਲ ਮੈਂ ਦੇਖੀ, ਕਈ C B S E school ਦੇ ਬੱਚਿਆਂ ਨਾਲ ਗੱਲ ਕਰੀ, ਸਕੂਲਾਂ ਵਿੱਚ ਹਿੰਦੀ ਬੜੀ ਬੁਲਾਈ ਜਾ ਰਹੀ ਹੈ। ਹੁਣ ਬੱਚੇ ਜੋ ਅੱਠ ਘੰਟੇ ਸਕੂਲ ਦੇ ਵਿੱਚ ਰਹਿੰਦੇ ਨੇ, ਉਹ ਆਪਣੇ ਘਰ ਆਉਂਦੇ ਨੇ, ਆਪਣੇ ਮਾਂ-ਬਾਪ ਨਾਲ ਵੀ ਉਸੇ ਤਰ੍ਹਾਂ ਗੱਲ ਕਰਦੇ ਨੇ। ਉਸ ਤੋਂ ਬਾਅਦ ਜੋ ਸਾਡੀ ਮਾਨਸਿਕਤਾ ਇੱਥੋਂ ਤੱਕ ਗਿਰ ਗਈ ਕਿ ਅਸੀਂ ਵੀ ਹਿੰਦੀ ਵਿੱਚ ਬੱਚਿਆਂ ਨਾਲ ਗੱਲ ਕਰਨ ਲੱਗ ਪਏ। ਜਦੋਂ ਕਿਸੇ ਮੁਲਕ ਨੂੰ ਮਾਰਨਾ ਹੋਵੇ ਨਾ, ਕਿਸੇ ਰਾਜ ਨੂੰ ਖਤਮ ਕਰਨਾ ਹੋਵੇ, ਪਹਿਲਾਂ ਉਸ ਦੀ ਬੋਲੀ ਖਤਮ ਕੀਤੀ ਜਾਂਦੀ। ਜਦੋਂ ਤੁਹਾਡੀ ਬੋਲੀ ਖਤਮ ਹੋ ਗਈ ਤਾਂ ਤੁਹਾਡਾ ਐਜੂਕੇਸ਼ਨ ਲੈਵਲ ਤੇ ਤੁਹਾਡੀ ਭਾਸ਼ਾ ਆਪਣੇ ਆਪ ਖਤਮ ਹੋ ਜਾਣੀ। ਅਸੀਂ ਉਹ ਚੀਜ਼ਾਂ ਜਲਦੀ ਐਕਸੈਪਟ ਕਰ ਲਈਆਂ ਜੋ ਬਾਹਰਲੀਆਂ ਸੀ, ਪਰ ਜੋ ਅੰਦਰਲੀਆਂ ਸਾਡੀਆਂ ਆਪਣੀਆਂ ਸੀ, ਉਸ ਨੂੰ ਬੜਾ ਜਲਦੀ ਖੋਤਾ। ਕਈ ਵੀਡੀਓ ਵੇਖ ਕੇ ਇਹ ਵੀ ਕਹਿੰਦੇ ਨੇ ਕਿ ਫਾਲਤੂ ਵਿਚਾਰਾਂ ਕਰਦੇ ਹੋ, ਗੱਲਾਂ ਕਰਦੇ ਹੋ, ਇਸ ਦਾ ਕੋਈ ਮਤਲਬ ਨਹੀਂ। ਪਰ ਕਈ ਵੀਰ ਇੱਦਾਂ ਦੇ ਨੇ, ਅਗਰ ਕਿਸੇ ਨੂੰ ਇੱਕ ਗੱਲ ਵੀ ਵਧੀਆ ਲੱਗੀ ਨਾ, ਤਾਂ ਉਹਦੇ ਲਈ ਇਹ ਸਾਰੀ ਵੀਡੀਓ ਨੂੰ ਸਮਝਣਾ ਬੜਾ ਆਸਾਨ ਹੋ ਜਾਣਾ, ਕਿਉਂਕਿ ਅਸੀਂ ਖੁਦ ਆਪਣੇ ਪੈਰਾਂ ਤੇ ਕੁਹਾੜੀ ਮਾਰੀ ਆ, ਖੁਦ ਅਸੀਂ ਆਪ ਬੜਾਵਾ ਦਿੱਤਾ C B S E board ਨੂੰ, ਜਿਸ ਕਰਕੇ ਉਹ ਸਾਡੇ ਤੋਂ ਲੁੱਟਾਂ, ਬੁੱਕ ਭਰ ਭਰ ਫੀਸਾਂ ਲੁੱਟ ਰਹੇ, ਅਸੀਂ ਦੇ ਰਹੇ। ਚਲੋ ਜੇ ਵੈਨ ਚਾਰਜਰ ਵੀ ਲਾਇਆ ਜਾਵੇ, ਇੱਕ ਦਿਨ ਦਾ ਸੌ ਰੁਪਈਆ ਵੀ ਮੰਨ ਕੇ ਰੱਖਿਆ ਜਾਵੇ ਜਾਂ ਪੰਜਾਹ ਰੁਪਈਏ ਵੀ ਮੰਨਿਆ ਜਾਵੇ, ਤਾਂ ਪੰਦਰਾਂ ਸੌ ਮਹੀਨੇ ਦਾ ਹੋ ਗਿਆ ਤੇ ਤਿੰਨ ਹਜ਼ਾਰ ਦੋ ਮਹੀਨਿਆਂ ਦਾ ਹੋ ਗਿਆ। ਪਰ ਉਹ ਵੀ ਟਰਾਂਸਪੋਰਟ ਲੈਵਲ ਵੀ ਜੋ ਹੁਣ ਪੰਜ ਹਜ਼ਾਰ ਦੇ ਪਲੱਸ ਨੇੜੇ ਤੇੜੇ ਹੋ ਗਿਆ ਇਹਨਾਂ ਦਾ, C B S E board ਦਾ। ਜੋ ਦੂਰ ਦੁਰਾਡੇ ਨੇ ਉਹਨਾਂ ਦਾ ਪਤਾ ਨਹੀਂ ਕਿੰਨਾ ਹੋਊਗਾ, ਜੋ ਥੋੜ੍ਹਾ ਜਿਹਾ ਫਰਕ ਨਾ ਹੋਵੇ ਕਿਲੋਮੀਟਰਾਂ ਦਾ ਹਿਸਾਬ ਕਿਤਾਬ ਹੋਵੇ। ਪਿੰਡਾਂ ਦੇ ਵਿੱਚ ਸਰਕਾਰੀ ਸਕੂਲ ਹੋਣ ਦੇ ਬਾਵਜੂਦ ਅਸੀਂ ਸਾਡੇ ਬੱਚੇ ਆਪਣੇ ਤੋਂ ਦਸ ਦਸ ਕਿਲੋਮੀਟਰ ਦੂਰ ਪੜ੍ਹਨ ਲਈ ਭੇਜ ਰਹੇ ਹਾਂ, ਤੇ ਫਿਰ ਇਸ ਦਾ ਮਤਲਬ ਇਹ ਹੋਇਆ ਕਿ ਸਾਨੂੰ ਆਪਣਿਆਂ ਦਾ ਭਰੋਸਾ ਨਹੀਂ, ਆਪਣਿਆਂ ਤੇ ਭਰੋਸਾ ਨਹੀਂ, ਆਪਣੇ ਪੰਜਾਬ ਤੇ ਭਰੋਸਾ ਨਹੀਂ, ਆਪਣੀ ਪੰਜਾਬੀਅਤ ਤੇ ਭਰੋਸਾ ਨਹੀਂ। C B S E ਸਕੂਲਾਂ ਦੇ ਉਲਟ ਤੁਸੀਂ ਪੰਜਾਬ ਸਕੂਲ ਸਿੱਖਿਆ ਬੋਰਡ ਨੂੰ ਦੇਖੋਗੇ, ਅੱਜ ਬਹੁਤ ਵਧੀਆ ਅਦਾਰਾ ਉਹਨਾਂ ਦਾ ਬਣ ਗਿਆ। ਸਕੂਲਾਂ ਦੇ ਵਿੱਚ ਕੰਪਿਊਟਰ ਲੈਬਾਂ ਆ ਗਈਆਂ, ਐਜੂਕੇਸ਼ਨ ਸਿਸਟਮ ਵਧੀਆ ਹੋ ਗਏ, ਵਧੀਆ ਮਾਸਟਰ ਮੈਡਮਾਂ ਵਧੀਆ ਆ ਗਈਆਂ ਜੋ ਪੜ੍ਹਾ ਰਹੇ ਨੇ, ਚੰਗੀ ਅਹੁਦੇ ਵਾਲੀਆਂ ਨੇ, ਚੰਗੀ ਸਿੱਖਿਆ ਗ੍ਰਹਿਣ ਕੀਤੀਆਂ ਹੋਈਆਂ ਨੇ।
ਵਧੀਆ ਪ੍ਰਿੰਸੀਪਲ ਸਕੂਲ ਦੇ ਵਿੱਚ ਆਏ ਨੇ, ਜਿਨ੍ਹਾਂ ਨੇ ਸਿੱਖਿਆ ਲੈਵਲ ਨੂੰ ਬੜਾ ਵਧੀਆ ਕਰਤਾ, ਬੜਾ ਉੱਚਾ ਲੈ ਗਏ। ਪਰ ਇਹ ਸਾਡੀ ਮਾਨਸਿਕਤਾ ਇੱਦਾਂ ਦੀ ਰਹੀ ਕਿ ਅਸੀਂ ਭਰੋਸਾ ਨਾ ਕਰ ਸਕੇ, ਅਸੀਂ ਆਪਣਿਆਂ ਤੇ ਭਰੋਸਾ ਨਾ ਕਰ ਸਕੇ, ਅਸੀਂ ਦੂਜੇ ਲੋਕਾਂ ਤੇ ਭਰੋਸਾ ਕੀਤਾ, ਜਿਸ ਕਰਕੇ ਸਾਡੇ ਹੱਥੋਂ ਪੰਜਾਬੀ ਗਈ, ਪੰਜਾਬ ਸਕੂਲ ਗਿਆ, ਪੰਜਾਬ ਸਕੂਲ ਸਿੱਖਿਆ ਬੋਰਡ ਗਿਆ ਤੇ ਅਸੀਂ C B S E board ਨੂੰ ਅਪਣਾਇਆ। ਸਿਰਫ ਇੱਕ ਸਟੇਟਸ ਇੱਦਾਂ ਦਾ ਹੋ ਜਾਂਦਾ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਜਦੋਂ ਨਾਂ ਲੈਂਦੇ ਹਾਂ ਤਾਂ ਸਾਨੂੰ ਲਾਚਾਰੀ ਜਿਹੀ ਮਹਿਸੂਸ ਹੁੰਦੀ ਆ, ਅਸੀਂ ਬੇਇੱਜ਼ਤੀ ਮੰਨਦੇ ਹਾਂ ਕਿ ਅਸੀਂ ਲੋਕਾਂ ਨੂੰ ਕਹਾਂਗੇ ਕਿ ਸਾਡੇ ਬੱਚੇ ਪੰਜਾਬ ਸਕੂਲ ਸਿੱਖਿਆ ਬੋਰਡ ਵਿੱਚ ਪੜ੍ਹਦੇ ਨੇ। ਪਰ ਇਸ ਦੇ ਉਲਟ ਜਦੋਂ ਅਸੀਂ C B S E ਕਹਿੰਦੇ ਹਾਂ ਤਾਂ ਅਸੀਂ ਫਖਰ ਮਹਿਸੂਸ ਕਰਦੇ ਹਾਂ, ਮਾਣ ਮਹਿਸੂਸ ਕਰਦੇ ਹਾਂ ਕਿ ਸਾਡੇ ਬੱਚੇ ਭਾਈ C B S E ਸਕੂਲਾਂ ਵਿੱਚ ਪੜ੍ਹ ਰਹੇ। ਪਰ ਉਹਨਾਂ C B S E ਸਕੂਲਾਂ ਵਿੱਚ ਤੁਸੀਂ ਆਪਣੇ ਬੱਚੇ ਪੜ੍ਹਾ ਕੇ ਜੋ ਮਾੜੀ ਮੋਟੀ ਤੁਹਾਡੇ ਕੋਲ ਬਚਤ ਸੀ, ਉਹ ਖਤਮ ਕਰ ਦਿੱਤੀ। ਹੁਣ ਇੱਕ ਬੱਚੇ ਦਾ ਖਰਚਾ ਤਿੰਨ ਮਹੀਨਿਆਂ ਦਾ ਪੰਦਰਾਂ ਕੁ ਹਜ਼ਾਰ ਦੇ ਲਗਭਗ ਹੈ, ਪੰਜ ਹਜ਼ਾਰ ਇੱਕ ਮਹੀਨੇ ਦਾ ਹੋ ਗਿਆ। ਹੁਣ ਪੰਦਰਾਂ ਹਜ਼ਾਰ ਦੇ ਵਿੱਚ ਤੁਹਾਡੀ ਜੋ ਸੇਵਿੰਗ ਸੀ, ਉਹ ਉੱਧਰ ਚਲੀ ਗਈ। ਇਸ ਦੇ ਉਲਟ ਸਰਕਾਰੀ ਸਕੂਲਾਂ ਵਿੱਚ ਹੁਣ ਤਾਂ ਫੀਸਾਂ ਫ੍ਰੀ ਹੋ ਗਈਆਂ, ਬਹੁਤ ਟਾਈਮ ਤੋਂ ਫੀਸਾਂ ਫ੍ਰੀ ਨੇ। ਫਿਰ ਉੱਪਰ ਜੀ ਤੁਹਾਨੂੰ ਵਜ਼ੀਫੇ ਵੀ ਮਿਲ ਰਹੇ ਨੇ ਬੱਚਿਆਂ ਨੂੰ, ਹੋਰ ਵੀ ਬਹੁਤ ਸਹੂਲਤਾਂ ਮਿਲ ਰਹੀਆਂ ਨੇ। ਪਰ ਇੱਕ ਗੱਲ ਯਾਦ ਰੱਖਿਓ, ਜਿਸ ਮੁਲਕ ਵਿੱਚ ਤੁਸੀਂ ਚਲੇ ਜਾਓ, ਜਿਸ ਰਾਜ ਵਿੱਚ ਚਲੇ ਜਾਓ, ਸਭ ਤੋਂ ਪਹਿਲਾਂ ਤੁਹਾਡੀ ਨੈਸ਼ਨੈਲਿਟੀ ਤੋਂ ਬਾਅਦ ਤੁਹਾਨੂੰ ਪੁੱਛਿਆ ਜਾਏਗਾ ਕਿ ਤੁਹਾਡਾ ਰਾਜ ਕਿਹੜਾ, ਤੁਹਾਡੀ ਸਟੇਟ ਕਿਹੜੀ ਹੈ, ਤਾਂ ਉੱਥੇ ਪੰਜਾਬ ਦਾ ਨਾਂ ਹੀ ਲਿਖਿਆ ਜਾਏਗਾ। ਅੱਜ ਬੱਚਿਆਂ ਨੂੰ ਪੰਜਾਬੀ ਵਿੱਚ ਪੁੱਛੀਏ ਕਿ ਸੈਂਤੀ ਕਿੰਨੇ ਹੁੰਦੇ ਨੇ, ਬਿਆਲੀ ਕਿੰਨੇ ਹੁੰਦੇ ਨੇ, ਤਰਤਾਲੀ ਕਿੰਨੇ ਹੁੰਦੇ ਨੇ, ਤਾਂ ਹੱਸ ਕੇ ਸਾਹ ਹੁੰਦੇ। ਉਸ ਦੇ ਉਲਟ ਇੰਗਲਿਸ਼ ਵਿੱਚ ਪੁੱਛਿਆ ਜਾਵੇ, ਉਹ ਦੱਸ ਦੇਣਗੇ। ਪਰ ਇੱਥੋਂ ਇਹ ਅੰਦਾਜ਼ਾ ਨਾ ਲਾਇਓ ਕਿ ਤੁਹਾਡੇ ਸਾਡੇ ਬੱਚਿਆਂ ਨੂੰ ਇੰਗਲਿਸ਼ ਬਹੁਤ ਆਉਂਦੀ ਹੈ, ਅਸੀਂ ਤਾਂ ਇੰਗਲਿਸ਼ ਹਾਈ ਕਰਕੇ ਉਹ ਸਕੂਲਾਂ ਵਿੱਚ ਲਾਏ ਨੇ। ਪਰ ਉਸ ਇੰਗਲਿਸ਼ ਦੇ ਬਾਵਜੂਦ ਤੁਸੀਂ ਆਪਣੀ ਪੰਜਾਬੀ ਗਵਾ ਲਈ। ਇੱਕ ਪਿੱਛੇ ਜਿਹੇ ਬੜੀ ਦਿਲਚਸਪ ਖਬਰ ਪੜ੍ਹੀ ਮੈਂ, ਮੇਰਾ ਯਾਰ ਮਿੱਤਰ ਹੀ ਸੀ, ਜੱਜ ਦਾ ਪੇਪਰ ਦਿੱਤਾ ਤੇ ਪੰਜਾਬੀ ਵਿੱਚੋਂ ਨੌ ਨੰਬਰਾਂ ਤੇ ਫੇਲ ਹੋ ਗਿਆ। ਸੋਚੋ, ਮਾਨਸਿਕਤਾ ਸੋਚੋ। ਲਾਅ ਕੀਤੀ, ਵਕੀਲ ਬਣਨ ਦਾ ਕੋਸ਼ਿਸ਼ ਕੋਰਸ ਕੀਤਾ ਤੇ ਫੇਲ ਕਿਤੋਂ ਹੋਇਆ? ਪੰਜਾਬੀ ਚੋਂ, ਕਿਉਂਕਿ ਉਹਦਾ ਐਜੂਕੇਸ਼ਨ ਲੈਵਲ ਜੋ ਇੰਗਲਿਸ਼ ਤੇ C B S E board ਰਾਹੀਂ ਸੀ, ਇੰਗਲਿਸ਼ ਵਿੱਚ ਚੱਲਿਆ ਸੀ। ਜਦੋਂ ਵਾਰੀ ਪੰਜਾਬੀ ਦੀ ਆਈ, ਪੰਜਾਬੀ 'ਚ ਫੇਲ ਹੋ ਗਿਆ।
ਇਸ ਤੋਂ ਵੱਡਾ ਦੁੱਖ ਸਾਡੇ ਲਈ ਕੀ ਹੋ ਸਕਦਾ ਹੈ ਕਿ ਸਾਡੇ ਬੱਚੇ ਪੰਜਾਬੀ ਚੋਂ ਫੇਲ ਹੋ ਰਹੇ। ਪਹਿਲਾਂ ਪੰਜਵੀਂ ਜੋ ਬੋਰਡ ਦੀ ਹੁੰਦੀ ਸੀ, ਦੇਖੋ ਪਹਿਲੀ, ਦੂਜੀ, ਤੀਜੀ, ਚੌਥੀ, ਪੰਜਵੀਂ ਜਦੋਂ ਪਹੁੰਚਦਾ ਸੀ ਬੱਚਾ ਨਾ, ਪੰਜਵੀਂ ਬੋਰਡ ਦੀ ਹੁੰਦੀ ਸੀ। ਬੱਚੇ ਦੇ ਮਨ 'ਚ ਡਰ ਹੁੰਦਾ ਸੀ ਕਿ ਮੈਨੂੰ ਪੜ੍ਹਨਾ ਪੈਣਾ, ਨਹੀਂ ਮੈਂ ਫੇਲ ਹੋ ਗਿਆ ਤਾਂ ਛੇਵੀਂ ਕਲਾਸ 'ਚ ਨਹੀਂ ਜਾ ਸਕਦਾ। ਪੰਜਵੀਂ ਦਾ ਬੋਰਡ ਖਤਮ ਕਰ ਦਿੱਤਾ ਗਿਆ। ਉਸ ਤੋਂ ਬਾਅਦ ਛੇਵੀਂ, ਸੱਤਵੀਂ ਆਉਂਦੀ ਸੀ, ਉਹਨੂੰ ਪਤਾ ਸੀ ਕਿ ਤੀਜਾ ਸਾਲ ਫਿਰ ਮੇਰਾ ਬੋਰਡ ਦਾ ਆਉਣਾ, ਮੈਂ ਅੱਠਵੀਂ ਚੋਂ ਪਾਸ ਨਾ ਹੋਇਆ ਤਾਂ ਅੱਗੇ ਨਹੀਂ ਜਾਣਾ। ਅੱਠਵੀਂ ਦਾ ਬੋਰਡ ਵੀ ਖਤਮ ਕਰ ਦਿੱਤਾ, ਸਿੱਧਾ ਦਸਵੀਂ ਤੇ। ਫਿਰ ਪਿੱਛੇ ਜਿਹੇ ਇੱਕ ਸਿਸਟਮ ਚੱਲ ਪਿਆ ਸੀ ਕਿ ਅੱਠਵੀਂ ਤੱਕ ਕੋਈ ਫੇਲ ਹੀ ਨਹੀਂ ਕਰਦਾ। ਹੁਣ ਮਾਨਸਿਕਤਾ ਕੀ ਹੈ ਤੁਸੀਂ ਕੀ ਅਸੀਂ ਬੜੀ ਤਰੱਕੀ ਕਰ ਲਈ ਜਾਂ ਅਸੀਂ ਬੜੀ ਬੁਲੰਦੀਆਂ ਤੇ ਪਹੁੰਚ ਗਏ ਜਾਂ ਅਸੀਂ ਆਪਣਾ ਐਜੂਕੇਸ਼ਨ ਲੈਵਲ ਸਹੀ ਕਰ ਲਿਆ ਜਾਂ ਅਸੀਂ ਬੜੀ ਉੱਚੇ ਅਹੁਦਿਆਂ ਤੇ ਪਹੁੰਚ ਗਏ। ਸੋ ਇੰਨੀਆਂ ਕੁ ਗੱਲਾਂ ਨੂੰ ਯਾਦ ਕਰਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਿਓ, ਹੋ ਸਕਦਾ ਤੁਹਾਡਾ ਇਹ ਦਿਮਾਗ ਖੁੱਲ੍ਹ ਜਾਵੇ ਤੇ ਤੁਹਾਨੂੰ ਕੁਝ ਸਮਝ ਆਵੇ। ਅਗਰ ਮੇਰੇ ਕੋਲੋਂ ਇਸ ਵੀਡੀਓ ਵਿੱਚ ਕੋਈ ਗਲਤੀ ਹੋ ਗਈ ਹੋਵੇ, ਕੋਈ ਗਲਤ ਬੋਲਿਆ ਗਿਆ ਹੋਵੇ ਤਾਂ ਹੱਥ ਜੋੜ ਕੇ ਮਾਫੀ, ਤੁਸੀਂ ਮਾਫ ਕਰ ਸਕਦੇ ਹੋ। ਅਗਰ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਇੱਕ ਵਾਰ ਫਿਰ ਤੋਂ।